ਰੁਕ ਜਾ, ਗੱਡੀ ਅੱਗੇ ਲੰਮੇ ਪੈ ਜਾ, ਗੱਡੀ ਅੱਗੇ ਲੰਮੇ ਪੈ ਜਾ।
ਮੈਂ ਭਾਈ, ਮੇਰਾ ਬੱਚਾ, ਮੇਰਾ ਬੱਚਾ
ਪਈ ਰਹਿਣ ਦੇ, ਕੱਢ ਮੁੰਡਾ ਬਾਹਰ। ਦੇਖੋ ਮੁੰਡਾ, ਦੇਖੋ, ਪੈ ਜਾ, ਪੈ ਜਾ, ਪੈ ਜਾ, ਲੰਮੇ ਪੈ ਜਾ ਨਾਲ ਓਏ।
ਮੇਰਾ ਬੱਚਾ, ਮੇਰਾ ਬੱਚਾ, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਆਇਆ ਰੱਬਾ, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਨਜਾਇਜ਼, ਮੇਰਾ ਬੱਚਾ ਨਜਾਇਜ਼ ਆ ਗਿਆ, ਮੇਰਾ ਬੱਚਾ ਨਜਾਇਜ਼।
ਭਾਈ ਉੱਤੇ ਪ੍ਰੈਸ਼ਰ ਹੁਣ ਪਾਈ ਜਾਂਦੇ, ਤੁਸੀਂ ਨਿਰਦੋਸ਼ ਆ, ਤੁਹਾਨੂੰ ਵੀ ਭਾਈ ਪਤਾ। ਦੱਸੋ ਯਾਰ, ਸਾਰੇ ਕਹਿੰਦੇ ਆ ਭਾਈ, ਸਾਰੇ ਹੀ ਕਰਦੇ ਪਏ, ਦੱਸੋ ਨਾ ਵਿਚਾਰੇ
ਮੇਰੇ ਪੁੱਤ ਨੂੰ ਨਜਾਇਜ਼, ਮੇਰੇ ਪੁੱਤ ਦੇ ਨਜਾਇਜ਼ ਬੱਚਾ, ਮੇਰੇ ਪੁੱਤ ਦੇ ਕੱਖ ਨਹੀਂ ਹੁੰਦੇ। ਮੇਰਾ ਬੱਚਾ ਨਜਾਇਜ਼, ਉਹਨਾਂ ਦੇ ਮੈਂ ਕੋਈ ਨਹੀਂ ਹੋਣ ਦਿੰਦੀ। ਤੈਨੂੰ ਕੁੱਟਿਆ
ਕੀ ਗੱਲ ਹੋਈ? ਕੀ ਗੱਲ ਹੋਈ ਆ?
ਮੈਂ ਨਹੀਂ ਕੁਛ ਕੀਤਾ।
ਮੀਡੀਆ ਵਾਲੇ ਫੋਟੋ ਖਿੱਚਣ ਦੋ।
ਮੈਂ ਨਹੀਂ ਕੁਛ ਕੀਤਾ।
ਫੋਟੋ ਖਿੱਚਣ ਦੋ।
ਮੈਨੂੰ ਨਜਾਇਜ਼ ਫਸਾ ਦਿਆ, ਮੈਂ ਨਹੀਂ ਕੁਛ ਕੀਤਾ।
ਕਿੰਨੇ ਫਸਾਇਆ ਨਹੀਂ ਯਾਰ?
ਮੈਂ ਨਹੀਂ ਕੁਛ ਕੀਤਾ। ਉੱਥੇ ਤਾਂ ਮੈਨੂੰ ਉੱਤੇ ਪਾਇਆ ਨਾ ਮੈਨੂੰ ਕੁਛ ਕਰਨ ਦੇ ਆ। ਮੈਂ ਨਹੀਂ ਕੁਛ ਕੀਤਾ, ਮੈਂ ਕਹਿ ਲਿਆ ਆ, ਮੈਂ ਨਹੀਂ ਕੁਛ ਕੀਤਾ, ਮੈਂ ਨਹੀਂ ਕੁਛ ਕੀਤਾ।
ਬਹਿ ਜਾ, ਬਹਿ ਜਾ, ਬਹਿ ਜਾ, ਬੈਠ, ਬੈਠ ਵਿੱਚ ਬੈਠ, ਬਹਿ ਜਾ, ਬਹਿ ਜਾ।
ਸਾਡਾ ਬੱਚਾ ਨਜਾਇਜ਼ ਉੱਥੇ ਹੀ ਬੱਚਾ ਸਾਡਾ ਕਸੂਰ ਆ ਜਿਹੜਾ ਹੀ ਆਪਦਾ ਬੱਚਾ ਆਪ ਕੀਤਾ। ਕੋਈ ਪੁਲਿਸ ਥੋੜਾ ਬੱਚੇ ਨੂੰ ਲੈ ਕੇ ਆਈ ਆਈ ਸਾਡਾ ਬੱਚਾ ਨੂੰ ਦੋਸ਼ ਦਿੱਤਾ, ਥਾਣੇ ਲੈ ਕੇ ਗਿਆ ਵੀ ਆਹ ਲਓ ਫੜੋ, ਕਰੋ ਇਹਦੀ ਇਨਕੁਆਰੀ। ਸਾਨੂੰ ਥੋੜਾ ਬੱਚਾ, ਜਿਹੜਾ ਬੱਚਾ ਬੈਠ ਗਿਆ ਉਸ ਬੱਚੇ ਤੇ ਪਰਚਾ ਕੀਤਾ ਗਿਆ, ਉਹ ਬੱਚੇ ਤੇ ਪਰਚਾ ਕੱਟ ਦਿੱਤਾ ਗਿਆ। ਜਿਹੜਾ ਬੱਚਾ ਦੋਸ਼ ਉੱਤੇ ਕਿਉਂ, ਜਿਹਨੇ ਗਲਤੀ ਕੀਤੀ ਉੱਤੇ ਕਿਉਂ ਨਹੀਂ ਪਰਚੀ ਕੀਤੇ? ਉੱਤੇ ਪਰਚਾ ਕਿਉਂ ਨਹੀਂ ਕੱਟਿਆ ਗਿਆ? ਉੱਤੇ ਪਰਚਾ ਕਿਉਂ? ਮੇਰੇ ਬੱਚੇ ਨੂੰ ਨਜਾਇਜ਼ ਠੀਕ ਹੈ ਭਾਜੀ, ਨਜਾਇਜ਼ ਕੰਦੀ ਮੇਰੇ ਬੱਚੇ ਤੇ ਇਲਜ਼ਾਮ ਲਾਉਂਦੀ, ਰੋਜ਼ ਦੇ ਰੋਜ਼ ਨਾ ਇਲਜ਼ਾਮ ਲਾਉਂਦੀ। ਕਦੇ ਕਹਿੰਦੀ ਮੈਨੂੰ ਕਿੱਥੇ ਲੈ ਕੇ ਗਿਆ, ਕਦੀ ਬੱਚੇ ਦਾ ਕਰ ਵੀ ਸਹੀ ਸਾਨੂੰ ਪ੍ਰੂਫ ਦੇ ਦੇਣ ਬੱਚੇ ਸਾਡੇ ਦਾ। ਮੇਰੇ ਬੱਚੇ ਦਾ ਗਲਤ ਇਲਜ਼ਾਮ ਲਾਉਂਦੀ, ਰੋਜ਼ ਰੋਜ਼ ਬਿਆਨ ਬਦਲਦੀ ਜਨਾਨੀ। ਉਹਦੀ ਮਾਂ ਰੋਜ਼ ਰੋਜ਼ ਬਿਆਨ ਬਦਲ ਬਦਲ ਕੇ ਮੈਂ ਆਪਣੀ ਕੁੜੀ ਨੂੰ ਅੱਗੇ ਕਰਦੀ। ਕੋਈ ਜੱਜ ਸਾਡੀ ਸੁਣਵਾਈ ਨਹੀਂ ਕਰਦਾ, ਕੋਈ ਸਾਡੀ ਸੁਣਵਾਈ ਨਹੀਂ ਕਰਦਾ। ਮੇਰਾ ਬੱਚਾ ਨਜਾਇਜ਼ ਆ, ਉਹ ਸਾਰੇ ਪ੍ਰੂਫ ਦੇ ਦੇਣ। ਮੇਰੇ ਬੱਚੇ ਦੀਆਂ ਕੋਲ ਜਿਹੜੇ ਜੋ ਵੀ ਕੁੜੀ ਦੇ ਨਾਲ ਫੋਨ ਤੇ ਗੱਲਾਂ ਹੁੰਦੀਆਂ ਕਢਾ ਦੇਣ। ਸਭ ਕੁਝ ਸੱਚਾਈ ਅੱਗੇ ਸਾਹਮਣੇ ਆ ਜਾਣਾ। ਇੱਕ ਸੋਚਾਂਗੇ ਸਾਡਾ ਬੱਚਾ ਵੀ ਸੱਚ ਝੂਠ ਦੋਸ਼ ਵਾ ਬੱਚਾ ਸਾਡਾ ਨਾ ਅੰਦਰ ਕਰ। ਮੈਨੂੰ ਹਜੇ ਬਹੁਤ ਸਮਝ ਨਹੀਂ ਲੱਗਦੀ। ਮੇਰੇ ਬੱਚੇ ਨੂੰ ਦਿਖਾ ਦਿਓ, ਮੇਰੇ ਬੱਚੇ ਨੂੰ ਦਿਖਾ ਦਿਓ। ਮੇਰਾ ਬੱਚਾ ਠੀਕ ਵਾ? ਹਾਏ, ਮੇਰਾ ਬੱਚਾ ਠੀਕ ਆ ਭਾਜੀ।
ਠੀਕ ਹੈ ਜੀ।
ਠੀਕ ਆ ਮੈਂ ਭਾਜੀ ਤਾਂ ਹਾਏ ਭਾਜੀ ਨਹੀਂ ਤੁਹਾਡੇ ਹੁੰਦੇ ਕਿੱਦਾਂ ਉਹਨੇ ਕਰ ਲਿਆ ਬਦਲਦੀ ਹੁਣ ਕਹਿੰਦੀ
ਹੁਣ ਭਾਈ ਜੇ ਸੱਚੀ ਹੋਵੇ ਦੱਸ, ਕਦੀ ਕੁਛ ਕਦੀ ਚੋਰਾਂ ਮੁੰਡੇ ਕਹਿ ਰਹਿੰਦੀ, ਕਦੀ ਨੌ ਮੁੰਡੇ ਕਹਿੰਦੀ, ਕਦੀ ਗੱਡੀ ਕਹਿੰਦੀ, ਕਦੀ
ਕਹਿੰਦੀ ਹੁਣ ਕੱਲ੍ਹ ਕਹਿੰਦੀ ਅਜੇ
ਮੈਂ ਕਿਹਾ ਹੁਣ
ਸਕੂਲ ਚ
ਲੈ ਕੇ ਗਿਆ।
ਹੁਣ ਤੁਸੀਂ ਇੱਥੇ ਆਏ, ਕੀ ਹੋਇਆ ਮੁੰਡੇ ਨੂੰ?
ਪਤਾ ਨਹੀਂ ਸਾਨੂੰ ਤੇ ਪਤਾ ਨਹੀਂ ਕੀ ਹੋਇਆ ਜੀ।
ਹਾਂ।
ਸਾਨੂੰ ਤੇ ਇਹ ਪਤਾ ਵੀ ਮੁੰਡਾ ਇੱਥੇ ਉਹ ਇਹਨਾਂ ਨੇ ਲੈ ਆਂਦਾ, ਮੁੰਡੇ ਨੇ ਆਪਣੀ ਬਾਂਹ ਤੇ ਕੁਛ ਕਰ ਲਿਆ ਅੰਦਰ, ਸਾਨੂੰ ਕੋਈ ਪਤਾ ਨਹੀਂ ਕਿ ਮੇਰਾ ਬੱਚਾ ਮਰ ਜੂ, ਬੇਨਸ਼ਾਨ ਮਰ ਜੂਗਾ ਤਾਂ ਖੁਸ਼ ਹੋ ਜੂਗਾ ਤੇ ਐਵੇਂ ਦੂਜੇ ਦਾ ਕਰਤਾ ਹੈ ਸਾਡੇ।
ਆਪਣਾ ਕੀ ਨਾਮ ਆ?
ਮੈਂ ਉਹਦਾ ਭਰਾ ਹਾਂ ਜੀ ਗੌਤਮ।
ਹਾਂ।
ਠੀਕ ਆ ਨਾ ਉਹਦਾ ਕੋਈ ਲੈਣਾ ਦੇਣਾ, ਨਾ ਕੁੜੀ ਨੂੰ ਬੁਲਾਇਆ, ਨਾ ਉਹਨੇ ਚਲਾਇਆ ਕੋਈ। ਅੱਜ ਉਹਨੇ ਮੁੰਡੇ ਨੇ ਆਤਮ ਹੱਤਿਆ ਕੀਤੀ। ਅੱਜ ਪ੍ਰੈਸ਼ਰ ਪੁਲਿਸ ਦੇ ਪ੍ਰੈਸ਼ਰ ਚ ਆ ਗਏ। ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕਰ ਹੋ ਰਹੀ। ਕੁੜੀ ਦੇ ਬਿਆਨ ਹੋ ਰਹੇ ਆ ਵੀ ਕੁੜੀ ਜੋ ਕਹਿੰਦੀ ਉਹੀ ਸੱਚ ਆ, ਨਾ ਉਹਦਾ ਕੋਈ ਮੈਡੀਕਲ ਰਲਦਾ, ਨਾ ਕੋਈ ਆਉਣਾ, ਨਾ ਕੋਈ ਜਾਣਾ।
ਭਰਾ ਦਾ ਨਾਂ ਕੀ ਆ?
ਮੇਰੇ ਭਰਾ ਦਾ ਨਾਮ ਆ ਅਜੇ ਕੁਮਾਰ।
ਤੇ ਇਹ ਪੜਦਾ ਵਾ?
ਇਹ ਨਹੀਂ, ਇਹ ਪੜਦਾ ਨਹੀਂ, ਇਹ ਕੰਮ ਕਰਦਾ ਵਾ ਜੀ। ਅੱਜ ਆਤਮ ਹੱਤਿਆ ਕੀਤੀ ਉਹਨੇ।
ਕੁੜੀ-
ਕੁੜੀ ਪੜ੍ਹਦੀ ਆਨੰਦ ਪਬਲਿਕ ਸਕੂਲ ਵਿੱਚ।
ਜੇ ਉਹਦੇ ਨਾਲ ਕੋਈ ਕੋਈ ਵੀ ਕਾਰਵਾਈ ਕੋ- ਕੋਈ ਵੀ ਉਹ ਪੁੱਠਾ ਸਿੱਧਾ ਕਰਦਾ ਵਾ, ਇਹਦੇ ਸਾਰੀ ਜ਼ਿੰਮੇਵਾਰੀ ਪੁਲਿਸ ਦੀ ਆ। ਠੀਕ ਆ, ਕੁਝ ਵੀ ਉਹਨੂੰ ਹੁੰਦਾ, ਇਹਦੀ ਜ਼ਿੰਮੇਵਾਰ ਸਾਰਾ ਪੁਲਿਸ ਵਾ।
ਅੱਜ ਇਹ ਕੀ ਅੱਜ ਕੱਲ੍ਹ ਹੀ ਲੈ ਕੇ ਆਏ, ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਉਹਨੇ?
ਅੱਜ ਉਹਨੇ ਪ- ਜੇਲ੍ਹ ਦੇ ਅੰਦਰ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਤੇ ਪ੍ਰੈਸ਼ਰ ਪਾਇਆ ਜਾਣ ਡਿਆ ਵਾ। ਉਹਤੇ ਪ੍ਰੈਸ਼ਰ ਹੋਣ ਡਿਆ ਵਾ ਕਿ ਤੂੰ ਉਹਨੂੰ ਮਨਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿ ਧੱਕੇ ਨਾਲ ਤੂੰ ਮੰਨ ਗਿਆ।
ਚੌਦਾਂ ਮੁੰਡੇ ਲੈ ਕੇ ਆ ਤੂੰ ਆਪਣੇ ਚੌਦਾਂ ਆਪ ਜਿਹੜੇ ਮਰਜ਼ੀ ਲੈ।
ਉਹ ਕਿੱਥੋਂ ਲੈ ਕੇ ਆਵੇ ਜਦ ਬੇਗੁਨਾਹ ਬੱਚਾ, ਉਹ ਕਿੱਥੋਂ ਲੈ ਕੇ ਆਵੇ ਸਾਰਾ ਕੁਝ?
ਹੁਣ ਮੰਗ ਕੀ ਤੁਹਾਡੀ?
ਸਾਡੀ ਮੰਗ ਆ ਕਿ ਇਹ ਜਿਹੜੇ ਗੁਨੇਗਾਰ ਆ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ, ਜਿਹੜੇ ਬੇਗੁਨਾਹ ਉਹਨਾਂ ਨੂੰ ਕਿਉਂ ਸਜ਼ਾ ਦਿੱਤੀ ਜਾ ਰਹੀ ਬੇਗੁਨਾਹ ਨੂੰ? ਉਹ ਜੇ ਉਹ ਗਲਤ ਹੁੰਦਾ ਤਾਂ ਆਪਣੇ ਆਪ ਆ ਕੇ ਪੇਸ਼ ਹੋ ਜਾਂਦਾ। ਅਸੀਂ ਖੁਦ ਉਹਨੂੰ ਲੈ ਕੇ ਆਏ ਵੀ ਤੇਰੀ ਗਲਤੀ ਨਹੀਂ, ਤੂੰ ਆਪ ਆ।
ਤੇ ਹੋਰ ਕਿੰਨੇ ਮੁੰਡੇ ਜਿਹੜੇ ਆ ਉਹ ਅੰਦਰ ਆ?
ਚੌਦਾਂ ਉਹ
ਤਿੰਨ ਮੁੰਡੇ ਅੰਦਰ ਫੜੇ ਪਏ ਆ ਨਜਾਇਜ਼ ਗੱਲੋਂ।
ਉਹ ਉਹ- ਉਹਨਾਂ ਦੇ ਨਾਂ ਕੀ ਆ?
ਉਹਨਾਂ ਦਾ ਨਾਂ ਨਹੀਂ ਪਤਾ।
ਇੱਕ ਦਾ ਨਾਂ ਹੈਗਾ ਸੁੰਦਰ ਤੇ ਇੱਕ ਦਾ ਨਾਂ ਹੈਗਾ ਦੇਵ।
ਹੋ ਗਿਆ ਪ੍ਰਧਾਨ ਉਧਰ।
ਬੋਲੋ ਬੋਲੋ। ਭਾਜੀ ਬਲਾਤਕਾਰ ਇਦਾਂ ਵਾ।
ਹਾਂ।
ਭਲਾ ਸਾਡੇ ਬੱਚੇ ਨੂੰ ਕਹਿੰਦਾ ਮੈਨੂੰ ਕੋਈ ਪਤਾ ਨਹੀਂ ਜਿਨ੍ਹਾਂ ਨੇ ਕੀਤਾ, ਤੇ ਤਿੰਨੇ ਬੱਚੇ ਇੱਕ ਦੂਸਰੇ ਨੂੰ ਜਾਣਦੇ ਵੀ ਨਹੀਂ। ਕੁੜੀ ਨੇ ਪਹਿਲਾਂ ਕਿਹਾ ਵੀ ਚੌਦਾਂ ਬੱਚਿਆਂ ਬੰਦੇ ਮੁੰਡਿਆਂ ਨੇ ਰੇਪ ਕੀਤਾ। ਪਹਿਲਾਂ ਇਹਨੇ ਆਨੰਦ ਪਬਲਿਕ ਸਕੂਲ ਦਾ ਨਾਲ ਵੀ ਅੰਦਰ ਹੋਇਆ ਵਾ। ਫੇਰ ਕਹਿੰਦੀ ਮੈਨੂੰ ਬਾਹਰੋਂ ਲੈ ਕੇ ਜਾਂਦੇ ਰਹੇ ਆ, ਬਾਹਰੋਂ ਆ ਕੇ ਲੈ- ਹੁਣ ਕਹਿੰਦੀ ਵੀ ਮੈਨੂੰ ਮੇਰੇ ਘਰੋਂ ਲੈ ਕੇ ਜਾਂਦੇ ਰਹੇ ਸਕੂਟਰੀ ਤੇ ਆ ਕੇ।
ਤੇ ਅੱਜ ਅਹ, ਮੁੰਡੇ ਨੂੰ ਲੈ ਕੇ ਆਏ ਸੀ ਸਿਵਲ ਹਸਪੀਟਲ, ਕੀ ਗੱਲ ਹੋਈ?
ਇਹ ਇਹ ਅੰਦਰ ਆਤਮ ਹੱਤਿਆ ਕਰਨ ਲੱਗਾ ਸੀ ਮੇਰਾ ਬੱਚਾ।
ਹਾਂ।
ਸਾਨੂੰ ਪਤਾ ਨਹੀਂ, ਸਾਨੂੰ ਫੋਨ ਆਇਆ ਵੀ ਹਸਪੀਟਲ ਬੱਚੇ ਨੂੰ ਬਾਂਹ ਵੱਢ ਲਈ ਆਪਣੀ। ਬੱਚਾ ਕਹਿੰਦਾ ਮੈਨੂੰ ਦੋਸ਼ ਵਾ, ਮੈਨੂੰ ਮੰਮੀ ਕਿਸ ਗੱਲ ਦਾ ਨਹੀਂ ਪਤਾ, ਮੇਰੇ ਫੋਨਾਂ ਦੀ ਡਿਟੇਲਾਂ ਕਢਾ ਲੈਣ। ਜੇ ਮੇਰੀ ਕੁੜੀ ਦੇ ਨਾਲ ਗੱਲ ਗੱਲਬਾਤ ਹੋਊ, ਮੈਂ ਫੋਨ ਵੀ ਕਰੂੰਗਾ ਉਹਨੂੰ। ਜੇ ਬਾਕੀ ਗੈਂਗ ਦੇ ਬੰਦੇ, ਉਹਨਾਂ ਦੇ ਵੀ ਫੋਨ ਮੇਰੇ ਕੋਲ ਹੋਣਗੇ, ਜ਼ਰੂਰ ਹੋਣੇ ਚਾਹੀਦੇ ਆ।
ਹੁਣ ਕੀ ਮੰਗ ਕੀ ਕਰਦੇ ਹੋ?
ਸਾਡੇ ਮੰਗ ਇਹ ਹੈ ਕਿ ਸਾਡਾ ਬੱਚਾ ਬਾਹਰ ਆਉਣਾ ਚਾਹੀਦਾ ਵਾ, ਸਾਡੇ ਬੱਚੇ ਦੀ ਕੋਈ ਗਲਤੀ ਨਹੀਂ।
ਇਹ ਕਿ- ਕ- ਕਦੋਂ ਦਾ ਅੰਦਰ ਆ ਇਹ?
ਇਹ ਪਿਛਲੇ ਸ਼ਨੀਵਾਰ ਦਾ।
ਇਹਨਾਂ ਨੂੰ
ਉਹ ਅਜੇ ਪੇਸ਼ੈਂਟ ਹੈ, ਸੈਲਫ ਇਨਫਲਿਕਟਿਡ ਵੂੰਡ ਸੀਗਾ ਉਹਦੇ ਲੈਫਟ ਫੋਰ ਆਰਮ 'ਤੇ, ਤੇ ਉਹ ਹੁਣ ਕਲੀਨਿੰਗ ਸਟਿਚਿੰਗ ਹੋ ਗਈ ਹੈ ਤੇ ਪੇਸ਼ੈਂਟ ਸਟੇਬਲ ਹੈ।
ਤੇ ਮੈਡਮ, ਕਿੰਨੇ ਕੁ ਵਜੇ ਲੈ ਗਏ ਸੀ?
ਇਹ ਗਿਆਰਾਂ ਵੀਹ ਦੇ ਕਰੀਬ, ਗਿਆਰਾਂ ਵੀਹ ਏ ਐਮ ਅੱਜ ਸਵੇਰੇ।
ਤੇ ਅਹ, ਜੇ ਆਪਾਂ ਗੱਲ ਕਰੀਏ ਕਿੰਨੀ ਕੁ ਅਹ, ਉਹਦੇ ਜਿਹੜੇ ਕੱਟ ਵਗੈਰਾ ਲੱਗੇ ਹੋਏ ਸੀ?
ਇੱਕ ਕੱਟ ਸੀਗਾ, ਸੁਪਰਫੀਸ਼ੀਅਲ ਹੈ ਉਹ।
ਓਕੇ, ਸਟਿਚਿੰਗ ਵਗੈਰਾ ਕਰਕੇ?
ਸਟਿਚਿੰਗ ਹੋ ਗਈ ਹੈ, ਹਾਂਜੀ।
ਠੀਕ ਹੈ। ਤੇ ਮੈਡਮ, ਇਹ ਅਹ, ਵੈਸੇ ਕਿੱਥੇ ਦਾ ਰਹਿਣ ਵਾਲਾ, ਕੁਛ ਪਤਾ?
ਨਹੀਂ, ਇੱਦਾਂ ਕੁਛ ਨਹੀਂ ਕਹਿ ਸਕਦੇ ਹੈਗੇ, ਕਪੂਰਥਲੇ ਦੇ ਨੇ ਵੈਸੇ, ਜੋ ਪੇਸ਼ੈਂਟ ਨੇ ਕਿਹਾ ਹੈਗਾ, ਕਪੂਰਥਲੇ ਦੇ ਨੇ ਉਹ।
ਠੀਕ ਹੈ।
ਹਾਂਜੀ।
ਪਵਨ ਕੁਮਾਰ।
ਇਹ ਕੀ ਗੱਲ ਹੋਈ ਜੀ?
ਇਹ ਮਹਾਰਾਜ ਰੇਪ, ਗੈਂਗ ਰੇਪ ਦਾ ਕੇਸ ਪਾਇਆ ਹੋਇਆ ਇਹਨਾਂ ਨੇ, ਪੁਲਿਸ ਵਾਲਿਆਂ ਨੇ।
ਠੀਕ ਹੈ।
ਤੇ ਸਾਡੇ ਬੱਚੇ ਦਾ ਨਾ- ਨਜਾਇਜ਼ ਨਾਮ ਲਿਆ ਗਿਆ, ਸੱਤ ਅੱਠ ਮੁੰਡਿਆਂ ਦੇ ਨਾਂ ਲਿਖਾਏ ਹੋਏ ਆ।
ਹਾਂ
ਤਿੰਨ ਜਾਣੇ ਅਰੈਸਟ ਆ, ਇੱਕ ਚੋਂ ਉਹਨਾਂ ਨੇ ਭੇਜ ਦਿੱਤਾ ਹੋਇਆ ਵਾ ਨਾਬਾਲਗ ਕਰਕੇ। ਤੇ ਸਾਡੇ ਬੱਚਿਆਂ ਨੂੰ ਹੁਣ ਧੱਕੇ ਨਾਲ ਕਹੀ ਜਾਂਦੇ ਤੁਸੀਂ ਦੱਸੋ ਵੀ ਬਾਕੀ ਬੰਦੇ ਕਿਹੜੇ, ਜਦ ਕਿ ਸਾਡੇ ਬੱਚੇ ਦੀ ਕੋਈ ਜਾਣਕਾਰੀ ਨਹੀਂ ਹੈਗੀ।
ਇਹ ਤੁਹਾਡਾ ਮੁੰਡਾ ਅਹ, ਨਾਂ ਕੀ ਆ ਉਹਦਾ, ਕਿੰਨੇ ਸਾਲਾਂ ਦਾ?
ਉਹਦਾ ਅਜੇ ਕੁਮਾਰ,
ਕਿੰਨੇ ਸਾਲ ਦਾ ਮੁੰਡਾ?
ਉਹ ਅਠਾਰਾਂ ਤੋਂ ਉੱਨੀ ਪਲੱਸ ਸੀ।
ਅਠਾਰਾਂ ਸਾਢੇ ਅਠਾਰਾਂ ਸਾਲ ਦਾ,
ਤੇ ਜਿਹੜੇ
ਨਹੀਂ, ਅਠਾਰਾਂ ਦਾ ਐਤਕੀ ਤੇਈ ਨੂੰ ਲੱਗਾ, ਉੱਨੀ ਸਾਲ।
ਉੱਨੀਵਾਂ ਸਾਲ ਹੋ ਗਏ।
ਤੇ ਅਹ, ਜਿਹੜੀ ਕੁੜੀ ਆ ਉਹ ਕਿੱਥੇ ਦੀ ਆ?
ਉਹ ਇੱਥੇ ਸੰਤਪੁਰੇ ਮਹੱਲਾ ਹੈਗਾ ਜੀ ਕੋਈ, ਗਲੀ ਨੰਬਰ ਕੀ ਪੰਜ ਚ, ਗੁਰਦੁਆਰੇ ਦੇ ਲਾਗੇ ਆ।
ਪੰਜ ਨੰਬਰ ਗਲੀ।
ਉਹ ਉਹ ਕੀ ਕਰਦੀ ਆ?
ਉਹ ਆਨੰਦ ਕਾਲਜ, ਆਨੰਦ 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 ਸਕੂਲ ਚ ਪੜ੍ਹਦੀ ਆ।
ਪੜ੍ਹਦੀ ਨਾ ਤਾਂ ਪਬਲਿਕ ਸਕੂਲ, ਇਹਨਾਂ ਨੂੰ ਨਹੀਂ ਪਤਾ ਉਹਨਾਂ ਬਾਰੇ ਨਾ।
ਠੀਕ ਹੈ।
ਤੇ ਕਦੀ ਉਹ ਕਹਿ ਦਿੰਦੀ ਆ ਮੁੰਡੇ ਮੇਰੇ ਨੂੰ ਇਦਾਂ, ਕੁੜੀ ਇਦਾਂ ਲੈ ਕੇ ਜਾਂਦੇ ਰਹੇ ਆ, ਕਦੀ ਉਦਾਂ ਲੈ ਕੇ। ਗੈਂਗ ਰੇਪ ਇਹ ਹੁੰਦਾ ਵੀ ਵਾਰੀ ਵਾਰੀ ਮੁੰਡੇ ਵੱਖਰੇ ਵੱਖਰੇ ਦਿਨਾਂ ਤੇ ਲੈ ਜਾਂਦੇ ਰਹੇ?
ਹਾਂ।
ਗੈਂਗ ਰੇਪ ਇਹ ਹੁੰਦਾ ਵੀ ਇਕੱਠਿਆਂ ਨੇ ਇੱਕੋ ਵਾਰੀ ਚੱਕ ਕੇ ਲਗਾਏ?
ਹੋ ਆ, ਮੁੰਡਾ ਤੁਹਾਡਾ ਹੁਣ ਜੇਲ੍ਹ 'ਚ ਆ?
ਇਸ ਵੇਲੇ ਹਵਾਲਾ ਚ ਆ ਜੀ, ਇੱਥੇ ਰਿਮਾਂਡ ਤੇ ਆ।
ਹਵਾਲਾ 'ਚ। ਕੀ ਹੁਣ ਕੀ ਮੁੰਡੇ ਨੇ ਕੀ ਕੀਤਾ?
ਮੁੰਡੇ ਨੇ ਉਹ ਉਹ ਕੁਛ ਉਹਨੂੰ ਦ- ਦਬਕਾਉਂਦੇ ਪਏ ਵੀ ਦੱਸੋ।
ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ।
ਹਾਂ।
ਉਹ ਡਰਿਆ ਪਿਆ ਵਿਚਾਰਾ, ਕਿਹਦਾ ਨਾਂ ਲੈ ਦੇਵੇ ਨਜਾਇਜ਼।
ਹਾਂ, ਨਹੀਂ ਹੁਣ ਹੋ- ਇੱਥੇ ਲੈ ਕੇ ਆਈ ਸੀ ਪੁਲਿਸ, ਕੀ ਹੋਇਆ ਇਹ?
ਇੱਥੇ ਆਏ ਸੀ, ਉਹ ਕਹਿੰਦੇ ਸੀ ਉਹਨੇ ਆਪਣੇ ਆਪ ਹੀ ਕਿਤੇ ਸੱਟ ਮਾਰ ਲਈ। ਉਹ ਹਵਾਲਾ ਵਿੱਚ ਕਿੱਦਾਂ ਕੁ ਸੱਟ ਮਾਰ ਲਈ? ਉੱਥੇ ਉਹ ਕੋ ਕਿਹੜੇ ਸਾਧਨ ਪਏ ਹੋਣਗੇ?
ਹੂੰ।
ਇਹ ਤੇ ਹੁਣ ਉਹਨਾਂ ਨੇ ਕਿਹਾ ਇੱਥੇ ਆਓ, ਅਸੀਂ ਜਾ ਕੇ ਦੇਖਦੇ ਹਾਂ ਕੀ ਕਹਿੰਦੇ।
ਕੀ ਮੰਗ ਕੀ ਤੁਹਾਡੀ ਹੁਣ?
ਅਸੀਂ ਤੇ ਕਹਿੰਦੇ ਜਾਇਜ਼ ਜੇ ਹੈਗਾ, ਸਾਡੇ ਬੱਚੇ ਦੋਸ਼ੀ ਆ ਤੇ ਇਹਨਾਂ ਨੂੰ ਸਜ਼ਾ ਮਿਲਣ, ਤੇ ਜੇ ਦੋਸ਼ੀ ਨਹੀਂ ਤਾਂ ਜਿਹੜੇ ਸਹੀ ਬੰਦੇ ਆ ਉਹਨਾਂ ਨੂੰ ਫੜਨ, ਸਾਡੇ ਬੱਚੇ ਨੂੰ ਕਿਉਂ ਤੰਗ ਕਰ ਰਹੇ?
ਹੂੰ।